ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Pro Prime News ਦੇ ਨਾਲ ਤੇ ਮੈਂ ਤੁਹਾਡਾ ਦੋਸਤ ਕਰਨ ਬਰਾੜ। ਅੱਜ ਅਸੀਂ ਇੱਕ ਗੋਲਡ ਦੀ ਸ਼ਾਪ ਤੇ ਆਏ ਹਾਂ ਕਿਉਂਕਿ ਵਿਆਹਾਂ ਦਾ ਸੀਜ਼ਨ ਆ ਗਿਆ ਹੈ ਤੇ ਵਿਆਹਾਂ ਦੇ ਸੀਜ਼ਨ ਦੇ ਵਿੱਚ ਜਿਹੜਾ ਆਪਾਂ ਆਪਣੇ ਘਰ ਦੇ ਵਿੱਚ ਕੋਈ ਵੀ ਵਿਆਹ ਕਾਰਜ ਹੁੰਦਾ ਤਾਂ ਉਹਦੇ ਵਿੱਚ ਜਿਹੜਾ ਸੋਨੇ ਦਾ ਜਿਹੜਾ ਖਰਚਾ, ਜਿਹੜਾ ਆਪਾਂ ਕਹੀਏ ਇਨਵੈਸਟਮੈਂਟ ਆ, ਸਭ ਤੋਂ ਵੱਡੀ ਹੁੰਦੀ ਹੈ। ਤਾਂ ਇਸੇ ਬਾਰੇ ਗੱਲ ਕਰਾਂਗੇ ਕਿ ਖਰੀਦਾ ਫਰੋਖਤ ਜਦੋਂ ਸੋਨੇ ਦੀ ਕਰਨੀ ਹੈ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਤਾਂ ਅੱਜ ਅਸੀਂ ਪਹੁੰਚੇ ਹਾਂ ਕੋਟਕਪੂਰਾ ਵਿਖੇ। ਕੋਟਕਪੂਰਾ ਦੇ ਵਿੱਚ ਸ਼ਿਵਮ ਜਵੈਲਰ, ਜਿਹੜੇ ਇੱਕ ਨਾਮੀ ਗੋਲਡ ਦੇ ਵਪਾਰੀ ਨੇ, ਉਹਨਾਂ ਕੋਲੇ ਪਹੁੰਚੇ ਹਾਂ ਅਸੀਂ। ਤਾਂ ਸਾਡੇ ਨਾਲ ਹੋਣਗੇ ਸੋਨੂ ਵਰਮਾ ਜੀ। ਵਰਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਬਾਈ?
ਬੜੀਆ ਬਰਾੜ ਸਾਹਿਬ, ਤੁਸੀਂ ਸੁਣਾਓ?
ਤਾਂ ਵਰਮਾ ਜੀ, ਅਸੀਂ ਕਈ ਅ, ਸਵਾਲ ਜਿਹੜੇ ਆ ਅ, ਲੋਕਾਂ ਦੇ ਲੈ ਕੇ ਆਏ ਹਾਂ ਗੋਲਡ ਦੇ ਸੰਬੰਧ ਦੇ ਵਿੱਚ, ਕਿਉਂਕਿ ਸੀਜ਼ਨ ਆ ਗਿਆ ਗੋਲਡ ਦਾ।
ਠੀਕ, ਹਾਂਜੀ।
ਤਾਂ ਸਭ ਤੋਂ ਪਹਿਲਾ ਇਹ ਸਵਾਲ ਹੈ ਕਿ ਅੱਜ ਕੱਲ ਚੱਲਿਆ ਕਿ ਇੱਕ ਅ, ਚੌਵੀ ਕੈਰਟ ਦਾ ਗੋਲਡ ਆ ਗਿਆ, ਬਾਈ ਕੈਰਟ ਦਾ ਹੋ ਗਿਆ, ਕੋਈ ਨੌਂ ਕੈਰਟ ਹੋ ਗਿਆ, ਇਹਦੇ ਬਾਰੇ ਇਹਦੇ 'ਚ ਡਿਫਰੈਂਸ ਦੱਸੋ ਸਾਨੂੰ।
ਹੂੰ ਹੂੰ ਦੇਖੋ, ਜਿਹੜਾ ਚੌਵੀ ਕੈਰਟ ਜਦੋਂ ਗੋਲਡ ਮਾਈਨ ਚੋਂ ਬਾਹਰ ਆ ਕੇ ਬਣਦਾ ਜਿਹੜਾ, ਉਹ ਚੌਵੀ ਕੈਰਟ ਹੁੰਦਾ। ਚੌਵੀ ਕੈਰਟ ਦਾ ਜੁਐਲਰੀ ਬਹੁਤ ਘੱਟ ਬਣਦੀ ਹੈ।
ਅੱਛਾ ਜੀ।
ਮੇਨ ਜਿਹੜੀ ਹੈਗੀ ਬਾਈ ਕੈਰਟ ਜਾਂ ਅਠਾਰਾਂ ਕੈਰਟ ਜਾਂ ਚੌਦਾਂ ਕੈਰਟ, ਇਹ ਅੱਜ ਕੱਲ੍ਹ ਨੌਂ ਕੈਰਟ ਦਾ ਵੀ, ਜਿਵੇਂ ਪਹਿਲਾਂ <coughs> ਫੋਰਨ ਚ ਸੀਗਾ, ਹੁਣ ਇੰਡੀਆ 'ਚ ਵੀ ਹਾਲਮਾਰਕ ਪਾਸ ਕਰਤਾ ਉਹ, ਉਹਦੀ ਵੀ ਡਿਮਾਂਡ ਹੈ।
ਹੂੰ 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 ਅੱਛਾ। ਹੂੰ
ਤਾਂ ਇਹ ਕੈਟਾਗਰੀਆਂ ਜੁਐਲਰੀ 'ਚ ਬਣਦੀਆਂ ਅੱਜ ਕੱਲ੍ਹ।
ਮਤਲਬ ਹਾਲਮਾਰਕ ਸਾਰਿਆਂ ਤੇ ਹੀ ਲੱਗਦਾ?
ਹਾਲਮਾਰਕ ਤਾਂ ਕੰਪਲਸਰੀ ਹੈ ਜੀ।
ਅੱਛਾ।
ਕੋਈ ਵੀ ਜੁਐਲਰੀ ਹੈ, ਚਾਹੇ ਉਹ ਬਾਈ ਦੀ ਹੈ ਜਾਂ ਚੌਵੀ ਦੀ ਹੈ, ਅਠਾਰਾਂ ਦੀ ਹੈ, ਚੌਦਾਂ ਦੀ ਹੈ, ਸਭ ਤੇ ਹਾਲਮਾਰਕ ਗਵਰਨਮੈਂਟ ਦੀ ਤਰਫੋਂ ਬਹੁਤ ਜ਼ਰੂਰੀ ਹੈ।
ਹੂੰ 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 ਹੂੰ। ਜਿਹੜਾ ਆਪਾਂ ਕਹਿ ਦਈਏ ਵੀ ਹਾਲਮਾਰਕ ਹੈ ਜਾਂ ਉਹਦੀ ਕੋਈ ਪਛਾਣ, ਜੇ ਕਹੀਏ ਕਸਟਮਰ ਤੁਹਾਡੀ ਸ਼ਾਪ ਤੇ ਆ ਗਿਆ ਤੇ ਉਹ ਕੋਈ ਪਛਾਣ ਕਰ ਸਕਦਾ ਵੀ ਆਪਣੇ ਅਹ, ਵੀ ਗੋਲਡ ਅਸਲੀ ਹੈ?
ਹਾਂ ਹਾਂ, ਇਹ ਬਿਲਕੁਲ ਉਹ ਪਛਾਣ ਵੀ ਕਰ ਸਕਦਾ ਹੈ। ਹਰ ਜੁਐਲਰੀ ਦੇ ਉੱਪਰ ਸਟੈਂਪ ਲੱਗਦੀ ਹੈ ਉਹਦੇ ਅੰਦਰ।
ਅੱਛਾ ਜੀ।
ਪਹਿਲਾਂ ਜਦੋਂ ਕਾਫੀ ਪਹਿਲਾਂ ਜਦੋਂ ਇਹਦਾ ਸੀਗਾ ਨਹੀਂ ਸੀਗਾ, ਉਦੋਂ ਪਹਿਲਾਂ ਕੇ ਡੀ ਐਮ ਲਿਖਦੇ ਸੀਗੇ।
ਅੱਛਾ ਜੀ।
ਉਸ ਤੋਂ ਬਾਅਦ ਜਦੋਂ ਗਵਰਨਮੈਂਟ ਨੇ ਸਿਸਟਮ ਨੂੰ ਬਣਾਇਆ ਵੀ ਉਸ ਨੂੰ ਹਾਲਮਾਰਕਿੰਗ ਸੈਂਟਰ ਖੋਲ੍ਹੇ ਵੀ ਤੁਸੀਂ ਸਾਰਾ ਸਿਸਟਮ ਹਾਲਮਾਰਕ ਕਰਵਾਓ, ਸਾਰੀ ਜੁਐਲਰੀ ਜੋ ਵੀ ਕੰਪਲਸਰੀ ਹੈ ਵੀ ਕਿਸੇ ਦੁਕਾਨਦਾਰ ਨੇ ਜੁਐਲਰੀ ਵੇਚਣੀ ਹੈ ਤਾਂ ਉਹ ਹਾਲਮਾਰਕਿੰਗ ਦੀ ਸਟੈਂਪ ਦੇ ਨਾਲ ਹੀ ਵਿਕੇ।
ਹੂੰ ਹੂੰ ਹੂੰ
ਹਾਲਮਾਰਕਿੰਗ ਤੋਂ ਬਿਨਾਂ ਤੁਹਾਡੀ ਦੁਕਾਨ ਤੇ ਕੋਈ ਸਮਾਨ ਨਾ ਹੋਵੇ ਕਿਸੇ ਤਰ੍ਹਾਂ ਦਾ।
ਠੀਕ ਠੀਕ।
ਇਹ ਗਵਰਨਮੈਂਟ ਨੇ ਕੰਪਲਸਰੀ ਕਰਤਾ ਇਸ ਚੀਜ਼ ਨੂੰ।
ਹੂੰ ਹੂੰ
ਤਾਂ ਹੁਣ ਜਿਹੜੀ ਵੀ ਜੁਐਲਰੀ ਹੈ ਸਾਰੀ ਹਾਲਮਾਰਕ ਹੀ ਹੁੰਦੀ। ਹੁਣ ਸਿਸਟਮ ਇੱਕ ਹੋਰ ਕਰਤਾ, ਉਹਨੂੰ ਬੋਲਦੇ H U I D.
ਅੱਛਾ।
H U I D international stamp ਹੈ।
ਓਕੇ।
ਕੱਲ ਨੂੰ ਉਸ ਤੇ ਕੀ ਹੈ, ਜਿਵੇਂ ਹਾਲਮਾਰਕ ਦਾ ਨਿਸ਼ਾਨ ਹੁੰਦਾ, ਟ੍ਰਾਇੰਗੂਲਰ ਦਾ ਬਣਦਾ B I S ਦੇ ਨਾਂ ਤੋਂ,
ਹੂੰ
ਉਹਦੇ 'ਚ ਟ੍ਰਾਇੰਗੂਲਰ ਦਾ ਨਿਸ਼ਾਨ ਵੀ ਹੁੰਦਾ, ਉਹਦੇ 'ਚ ਉਹਦੀ ਪਿਓਰਟੀ ਵੀ ਹੁੰਦੀ ਹੈ ਵੀ ਉਹ ਨੌਂ ਇੱਕ ਛੇ ਹੈ ਜਾਂ ਪਚੱਤਰ ਹੈ ਜਾਂ ਚੌਦਾਂ ਕੈਰੇਟ ਹੈ ਜਾਂ ਨੌਂ ਕੈਰੇਟ ਹੈ।
ਅੱਛਾ। ਹੂੰ
ਉਹਦੇ ਤੇ ਮਾਰਕਿੰਗ ਉਹਦੀ ਕੈਰੇਟ ਦੀ ਲੱਗੀ ਹੋਊਗੀ ਉਹਦੇ ਤੇ।
ਹੂੰ ਮਤਲਬ ਉਹਦੇ ਤੇ ਉਹ ਦੱਸਣਗੇ ਵੀ ਇਹ ਕਿੰਨੇ ਕੈਰਟ ਦਾ।
ਕੋਈ ਵੀ ਕਸਟਮਰ ਜਿਹੜਾ ਜੁਐਲਰੀ ਖਰੀਦਦਾ, ਉਹ ਪੜ੍ਹ ਸਕਦਾ ਵੀ ਮੈਂ ਕੀ ਖਰੀਦ ਰਿਹਾ।
ਅੱਛਾ।
ਉਹਨੂੰ ਕੋਈ ਓਹਲਾ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ, ਜਾਂ ਕੋਈ ਕਸਟਮਰ ਨੂੰ ਆਪਾਂ ਇਹ ਨਹੀਂ ਕਹਿ ਸਕਦੇ, ਕਸਟਮਰ ਨੂੰ ਪਤਾ ਹੋਊਗਾ ਵੀ ਮੈਂ ਕੀ ਜੁਐਲਰੀ ਖਰੀਦੀ।
ਹੂੰ ਹੂੰ ਨਹੀਂ, ਉਹ ਜਿਹੜਾ ਇੱਕ ਅੱਜ ਕੱਲ ਨਵਾਂ ਇੱਕ ਟ੍ਰੈਂਡ ਵੀ ਚੱਲਿਆ ਨਾ ਵੀ ਉਹ ਕਹਿੰਦੇ 1 Gram Gold ਦਾ ਵੀ ਟ੍ਰੈਂਡ ਚੱਲਿਆ, ਕਿ ਉਹ ਉਹ ਗੋਲਡ ਹੁੰਦਾ ਅਸਲੀ?
ਗੋਲਡ ਉਹਦੇ ਚ ਗੋਲਡ ਪਲੇਟਡ ਹੁੰਦਾ, ਗੋਲਡ ਨਹੀਂ ਹੁੰਦਾ ਉਹਦੇ।
ਅੱਛਾ ਅੱਛਾ, ਉਹ ਕਹਿੰਦੇ ਨੇ ਕਿ ਇੱਕ ਅ, ਸਾਡਾ ਇਹ ਤੇ ਇੱਕ Gram Gold ਚੜਿਆ ਪਿਆ।
ਉਹ ਜੁਐਲਰੀ ਤਾਂ ਉਹੀ ਕਾਪਰ ਜਾਂ ਅਲੱਗ-ਅਲੱਗ ਧਾਤੂਆਂ ਦੀ ਹੁੰਦੀ ਹੈ, ਪਰ ਉਸ ਦੇ ਉੱਤੇ ਪਲੇਟ ਪਲੇਟਿੰਗ ਕਰਕੇ ਨਾ ਉਹਦੇ ਤੇ ਗੋਲਡ ਚੜਾਇਆ ਹੁੰਦਾ, ਪੱਤਰਾ ਜਿਹਾ ਹੁੰਦਾ ਉਹਦੇ ਉੱਤੇ।
ਹੂੰ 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 ਹੂੰ
ਕਿਸੇ ਤੇ ਹੁੰਦਾ, ਕਿਸੇ ਤੇ ਨਹੀਂ ਵੀ ਹੁੰਦਾ। ਉਹ ਅਲੱਗ-ਅਲੱਗ ਕੰਪਨੀਆਂ ਦੇ ਅਲੱਗ-ਅਲੱਗ ਸਿਸਟਮ ਹੈ।
ਮਤਲਬ ਉਹਦੀ ਕੋਈ ਗਾਰੰਟੀ ਕੋਈ ਨਹੀਂ?
ਨਹੀਂ ਨਹੀਂ ਨਹੀਂ, ਕੋਈ ਗਾਰੰਟੀ ਨਹੀਂ ਹੈ, ਕੋਈ ਉਹਦੀ ਰੀਸੇਲ ਨਹੀਂ ਹੈ, ਕੋਈ ਐਸਾ ਕੁਝ ਨਹੀਂ ਹੈ।
ਅੱਛਾ।
ਕੋਈ ਐਕਸਚੇਂਜ ਹੈ ਵੀ ਉਹਨੂੰ ਦੇ ਕੇ ਹੋਰ ਲੈ ਲਓ, ਹੋਰ ਪੈਸੇ ਪਾ ਲਓ, ਉਹ ਇੱਕ ਸਿਸਟਮ ਅਲੱਗ ਹੈ।
ਹੂੰ ਰੇਟ ਦੀ ਗੱਲ ਕਰੀਏ, ਕਈ ਵਾਰੀ ਆਨਲਾਈਨ ਜਿਹੜਾ ਰੇਟ ਆਪਾਂ ਨੂੰ ਸ਼ੋ ਹੋ ਰਿਹਾ ਹੁੰਦਾ, ਜਿਵੇਂ ਅਹ, ਆਪਾਂ ਮੰਨੀਏ ਇੱਕ ਲੱਖ ਵੀਹ ਹਜ਼ਾਰ ਨੂੰ ਜੀ ਤੋਲਾ ਜੀ, ਕਿ ਦੁਕਾਨ ਦੇ ਉੱਤੇ ਜਦੋਂ ਆਪਾਂ ਪ੍ਰੈਜ਼ੈਂਟ ਆਉਂਦੇ ਆ ਤੇ ਉਦੋਂ ਫਰਕ ਹੁੰਦਾ ਉਹਦਾ ਰੇਟ ਦਾ?
ਹਾਂ, ਆਨਲਾਈਨ ਦਾ ਜਿਹੜਾ ਐਮ ਸੀ ਐਕਸ ਤੇ ਗੋਲਡ ਨਾਲੋਂ ਹਾਜ਼ਰ ਰੇਟ ਦਾ ਗੋਲਡ ਦਾ ਫਰਕ ਹੁੰਦਾ।
ਅੱਛਾ।
ਉਹ ਅਲੱਗ-ਅਲੱਗ ਜਿਵੇਂ ਭਾਅ ਖੁੱਲ੍ਹਦੇ ਜਦੋਂ ਕਦੇ ਹਜ਼ਾਰ ਰੁਪਏ ਵੀ ਤੇਜ਼ ਹੁੰਦਾ, ਕਦੇ ਪੰਜ ਸੌ ਵੀ ਹੁੰਦਾ, ਕਦੇ ਪੰਦਰਾਂ ਸੌ ਵੀ ਹੁੰਦਾ।
ਹੂੰ।
ਉਹ ਹਾਜ਼ਰ ਮਾਰਕੀਟ ਦੇ ਭਾਅ ਹੁੰਦੇ,
ਮਤਲਬ ਉਹ ਡੇਲੀ ਬੇਸਿਸ ਤੇ ਅਪ ਡਾਊਨ ਹੋਣਾ।
ਡੇਲੀ ਬੇਸ ਤੇ ਅਪ ਡਾਊਨ ਹੁੰਦੇ।
ਠੀਕ ਠੀਕ ਠੀਕ।
ਡੇਲੀ ਬੇਸ ਤੇ ਤਾਂ ਐਮ ਸੀ ਐਕਸ ਤੇ ਵੀ ਗੋਲਡ ਜਿਹੜਾ ਆਨਲਾਈਨ ਆ, ਉਹਦੇ ਵੀ ਅਪ ਡਾਊਨ ਹੁੰਦੇ, ਉਹਦੇ ਅਕੋਰਡਿੰਗ ਹੀ ਹਾਜ਼ਰ ਗੋਲਡ ਦੇ ਵੀ ਹੁੰਦੇ।
ਹੂੰ ਹੂੰ ਹੂੰ। ਜੇ ਗੱਲ ਕਰੀਏ ਜਦੋਂ ਗੋਲਡ ਖਰੀਦਿਆ ਜਾਂਦਾ ਹੈ ਤਾਂ ਉਦੋਂ ਕਈ ਅ, ਖਰਚੇ ਪੈਂਦੇ ਆ, ਤੁਸੀਂ ਪਾਲਿਸ਼ ਦਾ ਖਰਚਾ ਵੀ ਪਾਉਂਦੇ ਹੋ, ਇੱਕ ਕਢਾਈ ਜਿਹੜੀ ਲੇਬਰ, ਉਹਦਾ ਖਰਚਾ ਵੀ ਪੈਂਦਾ ਹੈਗਾ।
ਹੂੰ ਹੂੰ ਲੇਬਰ।
ਜਦੋਂ ਉਹੀ ਵਾਪਸ ਜਦੋਂ ਸੇਲ ਹੁੰਦਾ ਹੈਗਾ, ਉਦੋਂ ਫਿਰ ਉਹ ਖਰਚੇ ਗਿ- ਗਿਣੇ ਜਾਂਦੇ ਆ ਕਿ ਨਹੀਂ ਗਿਣੇ ਜਾਂਦੇ?
ਹੂੰ ਹੂੰ ਨਹੀਂ ਨਹੀਂ, ਉਹ ਤਾਂ ਜਿਹੜੀ ਤੁਹਾਡਾ ਗੋਲਡ ਦੇ ਕੈਰੇਟ ਹੈ, ਜਿੰਨੇ ਕੈਰੇਟ ਦਾ ਗੋਲਡ ਹੈ ਓਨੇ ਕੈਰੇਟ ਦੇ ਪੈਸੇ ਮਿਲਣੇ ਜਦੋਂ ਤੁਸੀਂ ਰਿਟਰਨ ਕਰਨਾ ਜਾਂ ਐਕਸਚੇਂਜ ਕਰਨਾ।
ਹੂੰ ਹੂੰ
ਜਦੋਂ ਤੁਸੀਂ ਬਣਾਉਂਦੇ ਹੋ ਤਾਂ ਉਸ ਤੇ ਕਈ ਤਰ੍ਹਾਂ ਦੇ ਖਰਚੇ ਪੈਂਦੇ ਆ।
ਹੂੰ
ਗੋਲਡ ਪਰਚੇਜ ਕਰਨ ਤੋਂ, ਜੋ ਅਸੀਂ ਪਰਚੇਜ ਕਰਦੇ ਹਾਂ, ਉਹਨੂੰ ਬਣਾਉਣਾ, ਉਹਨੂੰ ਗਲਾਣਾ, ਉਹਨੂੰ ਫਿਰ ਪੋਲਿਸ਼ ਕਰਨਾ, ਉਹਦੀ ਫਿਨਿਸ਼ਿੰਗ ਤੇ ਜਾਣਾ, ਕਈ ਲੈਵਲ 'ਤੇ ਜਾਂਦਾ, ਕਈ ਹੱਥ ਕਾਰੀਗਰਾਂ ਦੇ ਹੱਥਾਂ 'ਚ ਜਾਂਦਾ ਉਹ ਗੋਲਡ ਬਣਨ ਵਾਸਤੇ।
ਹੂੰ ਪ- ਪਰ ਉਸ ਤੋਂ ਬਾਅਦ ਉਹਦੇ ਇਹਦੇ ਚ ਇਹ ਵੀ ਹੋ ਜਾਂਦਾ ਨਾ ਵੀ ਅਹ, ਜਦੋਂ ਆਪਾਂ ਖਰੀਦਦੇ ਹਾਂ ਤੇ ਉਹ ਜਿਹੜੇ ਖਰਚੇ ਕਾਫੀ ਅੱਜ ਕੱਲ੍ਹ ਕਿਉਂਕਿ ਗੋਲਡ ਮਹਿੰਗਾ ਬਹੁਤ ਹੋ ਗਿਆ, ਤੇ ਕੀ ਇਹੋ ਜਿਹਾ ਕੋਈ ਤਰੀਕਾ ਹੈਗਾ ਵੀ ਜਿਹਦੇ ਨਾਲ ਉਹ ਖਰਚਿਆਂ ਤੋਂ ਅਹ, ਜਾਂ ਘੱਟ ਸਕ- ਘੱਟ ਸਕਣ, ਆਪਾਂ ਕਹਿੰਦੇ ਵੀ ਬਚਿਆ ਤਾਂ ਨਹੀਂ ਜਾ ਸਕਦਾ, ਘੱਟ ਹੀ ਜਾਣ?
ਹਾਂ ਹਾਂ ਨਹੀਂ, ਇਹ ਮਤਲਬ ਜੈਨੂਅਨ ਖਰਚੇ ਪੈਂਦੇ ਆ, ਜੋ ਕੁਛ ਪੈਂਦੇ, ਜੋ ਲੇਬਰ ਪਾਲਿਸ਼ ਪੈਂਦੀ ਹੈ ਉਹ ਜੈਨੂਅਨ ਹੀ ਹੁੰਦੀ ਹੈ।
ਹੂੰ ਹੂੰ
ਉਹਨਾਂ ਕੁ ਤਾਂ ਦੇਖੋ ਸ਼ੋਰੂਮ ਦਾ ਵੀ ਖਰਚਾ ਹੁੰਦਾ ਹੈ, ਕਾਰੀਗਰਾਂ ਦਾ ਵੀ, ਸਭ ਤਰ੍ਹਾਂ ਦੇ ਖਰਚੇ ਉਹ ਕਸਟਮਰ ਤੇ, ਉਹ ਜੁਐਲਰੀ ਤੇ ਪੈਣੇ ਆ ਵੇਸਟੇਜ ਦੇ ਤੌਰ ਤੇ।
ਹੂੰ ਹੂੰ
ਪਰ ਇਹ ਜੇ ਜਦੋਂ ਦਾ ਹਾਲਮਾਰਕ ਹੋਇਆ ਨਾ, ਤਾਂ ਹਰ ਮਤਲਬ ਸ਼ੁੱਧ ਚੀਜ਼ ਕਸਟਮਰ ਨੂੰ ਮਿਲਣ ਲੱਗ ਗਈ।
ਜੇ ਹੂੰ
H U I D ਦਾ ਵੀ ਬੜਾ ਫਾਇਦਾ ਹੈ, ਕਿਉਂਕਿ ਇੰਟਰਨੈਸ਼ਨਲ ਸਟੈਂਪ ਹੈ। ਕੱਲ ਨੂੰ ਇੰਡੀਆ ਦਾ ਗੋਲਡ ਅੱਗੇ ਫੋਰਨ ਜਾਂਦਾ ਸੀ ਪਹਿਲਾਂ, ਉਹ ਅਗਲਾ ਕਹਿੰਦਾ ਮੈਂ ਤੇ ਲੈਂਦਾ ਨਹੀਂ ਜੀ, ਤੁਸੀਂ ਉੱਥੇ ਵਾਪਸ ਕਰ ਦਿਓ ਤੁਸੀਂ।
ਹੂੰ ਹੂੰ
ਹੁਣ ਇੰਡੀਆ ਦਾ H U I D gold ਕਿਤੇ ਵੀ ਕੰਟਰੀ ਦੇ ਵਿੱਚ ਜਾ ਕੇ ਤੁਸੀਂ ਸੇਲ ਕਰਨਾ, ਐਕਸਚੇਂਜ ਕਰਨਾ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ।
ਹੂੰ ਇਸੇ ਇਹ ਸਵਾਲ ਸਾਡਾ ਹੈਗਾ ਅੱਗੇ ਵੀ ਹੈ, ਤਾਂ ਆਪਾਂ ਉਸੇ ਤੇ ਹੀ ਪਹਿਲਾਂ ਗੱਲ ਕਰ ਲਈ ਵੀ ਜਦੋਂ ਇੰਡੀਆ ਚੋਂ ਕੋਈ ਵੀ ਫੋਰਨਰ ਆਉਂਦੇ ਆ ਜਾਂ ਇੱਥੋਂ ਗੋਲਡ ਖਰੀਦਦੇ ਆ, ਜਦੋਂ ਇੱਥੋਂ ਲੈ ਕੇ ਜਾਣਗੇ ਉਹਦੇ ਵਾਸਤੇ ਆਪਾਂ ਨੂੰ ਕੀ ਜ਼ਰੂਰੀ ਹੈ ਕਿ ਇਕੱਲਾ ਗੋਲਡ ਹੀ ਜਾਊਗਾ ਕਿ ਬਿੱਲ ਵਗੈਰਾ?
ਹੂੰ ਹੂੰ ਨਹੀਂ, ਬਿਲਿੰਗ, ਇੱਕ ਬਿਲਿੰਗ ਤੇ ਗੋਲਡ ਵਿਕਦਾ ਸਾਰਾ ਅੱਜਕੱਲ੍ਹ, ਔਰ ਕੋਈ ਜ਼ਿਆਦਾ ਟੈਕਸ ਵੀ ਨਹੀਂ, ਦਸ ਪਰਸੈਂਟ ਟੈਕਸ ਹੈ ਗੋਲਡ ਦੇ ਜੁਐਲਰੀ ਤੇ, ਤਾਂ ਟੋਟਲ ਬਿਲਿੰਗ ਤੇ ਹੀ ਹੁੰਦਾ।
ਅੱਛਾ। ਹੂੰ ਹੂੰ ਟੋਟਲ ਬਿਲਿੰਗ ਤੇ ਹੋਊਗਾ।
ਹਾਂ, ਔਰ ਬਿਲਿੰਗ ਵਾਲੀ ਚੀਜ਼ ਨੂੰ ਤਾਂ ਕੋਈ ਕਿਤੇ ਰੋਕਦਾ ਨਹੀਂ, ਕੋਈ ਦਿੱਕਤ ਨਹੀਂ।
ਬਿੱਲ ਦਾ ਕਿੰਨਾ ਕੁ ਫਾਇਦਾ ਹੈਗਾ ਜਿਹੜਾ ਆਪਾਂ ਕਹਿੰਦੇ ਵੀ ਕਈ ਕਹਿੰਦੇ ਵੀ ਇਹਦੇ ਚ ਜੀਐਸਟੀ ਤੋਂ ਬਚਣ ਲਈ ਕਈ ਕਹਿੰਦੇ ਵੀ ਬਿੱਲ ਨਾ ਲਓ ਜੀ, ਤਾਂ
ਨਹੀਂ, ਇਹ ਨਹੀਂ ਕੋਈ ਮਤਲਬ ਗਾਹਾਂ ਨੂੰ ਜਿਵੇਂ ਸੈਂਟਰ ਗਵਰਨਮੈਂਟ ਜਿਵੇਂ ਬਣਾ ਰਹੀ ਹੈ ਸਿਸਟਮ ਨੂੰ, ਤਾਂ ਇੱਕ ਨੰਬਰ ਗੋਲਡ ਦੀ ਵੈਲਿਊ ਹੋਊਗੀ, ਦੂਸਰੇ ਗੋਲਡ ਨੇ
ਹੂੰ ਦੂਸਰੇ ਦੀ ਗੋਲਡ ਦੀ ਕੋਈ ਵੈਲਿਊ ਨਹੀਂ ਪੈਣੀ।
ਵੈਲਿਊ ਤਾਂ ਐਸੈਟ ਤਾਂ ਤੁਹਾਡੇ ਘਰੇ ਪਿਆ, ਕੱਲ ਨੂੰ ਤੁਹਾਨੂੰ ਕੋਈ ਚੇਂਜ ਕਰਨਾ, ਐਕਸਚੇਂਜ ਕਰਨਾ, ਸੇਲ ਕਰਨਾ, ਤਾਂ ਉਹਦੇ ਚ ਬਿੱਲ ਦੀ ਗਾਹਾਂ ਨੂੰ ਮੈਨੂੰ ਮੈਨੂੰ ਇਹ ਵੀ ਬਹੁਤ ਬਹੁਤ ਮਹੱਤਵ ਰੱਖੂਗਾ ਬਿੱਲ।
ਹੂੰ ਹੂੰ ਜੁਐਲਰੀ ਤੇ ਆਈਏ ਤਾਂ ਅੱਜ ਕੱਲ ਜਿਹੜੀ ਜੁਐਲਰੀ ਹੈ ਜ਼ਿਆਦਾਤਰ ਮੈਂ ਦੇਖਦਾ ਸਟੋਨਸ ਵਾਲੀ ਹੁੰਦੀ ਹੈ, ਤਾਂ ਉਹ ਜਿਹੜੇ ਸਟੋਨ ਹੁੰਦੇ ਆ ਕਿ ਉਹ ਉਹਦੇ ਵਿੱਚ ਜਦੋਂ ਵੇਟ ਕਰਦੇ ਹੋ ਤੇ ਉਹਦੇ ਵਿੱਚ ਹੀ ਤੋਲੇ ਜਾਂਦੇ ਆ?
ਹਾਂਜੀ। ਨਹੀਂ, ਉਹਦੇ ਚ ਜਿਹੜਾ ਸਟੋਨ weight ਲੈਸ ਹੁੰਦਾ ਜੁਐਲਰੀ
ਹੂੰ ਨਹੀਂ, ਉਹ ਫਿਰ ਉਹ ਫਰਕ ਕਿਵੇਂ ਪਤਾ ਲੱਗਦਾ ਵੀ ਜਿਹਦਾ ਗੋਲਡ ਇੰਨਾ ਤੇ ਇਹਦੇ ਚ ਸਟੋਨ ਇੰਨਾ?
ਸਟੋਨ ਤਾਂ ਉਹਦੇ ਤੇ ਕੰਪਨੀਆਂ ਦੀ ਤਾਂ ਤਕਰੀਬਨ ਕੰਪਨੀਆਂ ਦਾ ਗੋਲਡ ਨਾਲ ਲੱਗਿਆ, ਕੰਪਨੀ ਦਾ ਉਹਦੇ ਤੇ ਟੈਗ ਸਿਸਟਮ ਲੱਗਿਆ ਹੁੰਦਾ ਵੀ ਇੰਨੇ ਪਰਸੈਂਟ ਇਹਦੇ ਚ ਇੰਨਾ ਗੋਲਡ ਹੈ, ਇੰਨੇ ਸਟੋਨ ਹੈ, ਉਵੇਂ ਉਸ ਤਰ੍ਹਾਂ ਹੋ ਜਾਂਦਾ ਸਿਸਟਮ ਕੋਈ।
ਅੱਛਾ। ਹੂੰ ਹੂੰ ਕਈ ਜਿਵੇਂ ਸ਼ੋਰੂਮ ਵਾਲੇ ਕਹਿੰਦੇ ਨਾ ਵੀ ਅਸੀਂ ਜਿਹੜੀ ਕਿਸੇ ਦੀ ਚੀਜ਼ ਬਣੀ ਹੋਈ ਤਾਂ ਜੇ ਸਾਡੇ ਕੋਲੇ ਲੈ ਕੇ ਆਉਣੇ ਹੋ ਤਾਂ ਅਸੀਂ ਉਹਦਾ ਪੰਦਰਾਂ ਪਰਸੈਂਟ ਕਾਟ ਕੱਟਾਂਗੇ, ਜਿਵੇਂ ਤੁਹਾਡੀ ਕੋਈ ਬਣੀ ਕਿਸੇ ਹੋਰ ਕੋਲੇ ਜਾ ਕੇ ਸੇਲ ਕਰੂ ਉਹ ਪੰਦਰਾਂ ਪਰਸੈਂਟ, ਉਹਦੇ ਵਿੱਚ ਕੀ ਇਹ ਕੀ ਫੰਡ ਹੈਗਾ ਇਹ?
ਹੂੰ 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 ਨਹੀਂ, ਇਹ ਕੋਈ ਨਹੀਂ, ਹੁਣ ਤਾਂ ਇਹ ਪਹਿਲਾਂ ਸੀਗਾ ਜਦੋਂ ਹਾਲਮਾਰਕਿੰਗ ਸਿਸਟਮ ਨਹੀਂ ਸੀਗਾ, ਪਹਿਲਾਂ ਇਹ ਸਿਸਟਮ ਚੱਲਦਾ ਵੀ ਜਿਹਦੀ ਬਣੀ ਹੈ ਜੀ ਉਹਨੂੰ ਦੇ ਦਿਓ।
ਅੱਛਾ। ਹਾਂ।
ਹੁਣ ਤਾਂ ਜਿਹਦੀ ਬਣੀ ਹੈ ਕਿਸੇ ਨੂੰ ਮਰਜ਼ੀ ਦੇ ਦਿਓ, ਐਚ ਯੂ I D ਹੋਣਾ ਚਾਹੀਦਾ, ਉਹ ਜ਼ਰੂਰੀ ਹੈ।
ਅੱਛਾ। ਓਕੇ, ਉਹ ਜ਼ਰੂਰੀ ਹੈ। ਉਹ ਮਤਲਬ ਉਹ ਆਪਣੇ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਸਾਡੇ
ਹਾਂ, ਉਹ ਕਸਟਮਰ ਦੇ ਬਹੁਤ ਫਾਇਦੇ 'ਚ ਇਹ ਸਰਕਾਰ ਨੇ ਇਹ, ਹਾਂ
ਦਰਸ਼ਕ ਦੇਖ ਰਹੇ ਵੀ ਇਹ ਚੀਜ਼ ਮੇਨ ਹੈ ਵੀ ਜਿਹੜੀ ਉੱਤੇ ਸਟੈਂਪਿੰਗ ਜ਼ਰੂਰੀ ਹੈ ਤੁਹਾਡੇ ਗੋਲਡ ਦੇ।
ਹਾਂ, ਉਹ ਕਸਟਮਰ ਨੂੰ ਜਿਹਦੇ ਵਿੱਚ ਜਿੱਥੋਂ ਵੀ ਉਹ ਚੀਜ਼ ਪਰਚੇਜ ਕਰਨ, ਉਹ ਹਾਲਮਾਰਕ ਜਾਂ ਐਚ ਯੂ I D ਹੋਵੇ, ਤਾਂ ਉਹ ਕਸਟਮਰ ਨਾਲ ਧੋਖਾ ਨਹੀਂ ਹੋ ਸਕਦਾ।
ਹੂੰ ਜਿਹੜਾ ਰੇਟ ਵੱਧਦਾ ਜਾ ਰਿਹਾ ਹੈਗਾ, ਤਾਂ ਰੇਟ ਵਧਣ ਦੇ ਵਿੱਚ ਕੋਈ ਆਇਆ ਕੋਈ ਅੱਜ ਕੱਲ੍ਹ ਲੋਕ ਜਿਵੇਂ ਕੋਈ ਕਹਿੰਦਾ, ਅਗਲਾ ਕਹਿੰਦਾ ਵੀ ਇਹੋ ਜਿਹੀ ਚੀਜ਼ ਦੇ ਦਿਓ ਜਿਹੜੀ ਦੇਖਣ ਨੂੰ ਹੈਵੀ ਲੱਗੇ।
ਹੂੰ ਹੂੰ ਹਾਂ, ਐਸਾ ਕੁਛ ਹੈ।
ਅੱਜ ਕੱਲ੍ਹ ਲਾਈਟ weight ਦੀ ਜੁਐਲਰੀ ਲੋਕ ਪਸੰਦ ਕਰਨ ਲੱਗੇ।
ਹੂੰ
ਅੱਗੇ ਕੀ ਸੀਗਾ, ਜ਼ਿਆਦਾ ਗੋਲਡ ਬਾਈ ਕੈਰੇਟ ਦਾ ਬਣਦਾ ਸੀ।
ਹੂੰ
ਹੁਣ ਕਸਟਮਰ ਇਹ ਕਹਿੰਦਾ ਸਾਨੂੰ ਅਠਾਰਾਂ ਕੈਰੇਟ ਦਾ ਬਣਾ ਦਿਓ ਜਾਂ ਚੌਦਾਂ ਕੈਰੇਟ ਦਾ ਬਣਾ ਦਿਓ।
ਅੱਛਾ। ਅੱਛਾ।
ਉਹਦੇ ਨਾਲ ਉਹਦੇ ਅਮਾਉਂਟ ਘਟ ਜਾਂਦੀ ਹੈ।
ਹੂੰ
ਅੱਛਾ, ਅੱਜ ਕੱਲ੍ਹ ਪਹਿਲੇ ਸੈੱਟ ਦੋ ਢਾਈ ਤਿੰਨ ਤੋਲਿਆਂ ਦੇ ਬਣਦੇ ਸੀ, ਹੁਣ ਛੇ ਛੇ ਸੱਤ ਸੱਤ ਗ੍ਰਾਮ ਦੇ ਸੈੱਟ ਬਣਨ ਲੱਗ ਗਏ, ਦਸ ਗ੍ਰਾਮ ਦਾ ਸੈੱਟ ਬਣਨ ਲੱਗ ਗਿਆ।
ਹੂੰ ਅੱਛਾ। ਮਜ਼ਬੂਤੀ ਤੇ ਫਰਕ ਪੈਂਦਾ ਕੋਈ?
ਮਜ਼ਬੂਤੀ ਦਾ ਤਾਂ ਦੇਖੋ ਫਰਕ ਹੁੰਦਾ ਹੀ, ਉਹੋ ਜਿਹਾ ਕੈਰਟ ਘਟਾ ਦਿੰਦਾ, ਉਨਾ ਹੀ ਉਹ ਹਾਰਡ ਗੋਲਡ ਹੋ ਜਾਂਦਾ।
ਅੱਛਾ। ਅੱਛਾ। ਹੂੰ
ਜੇ ਆਪਾਂ ਬਾਈ ਤੋਂ ਅਠਾਰਾਂ ਤੇ ਲਈਏ ਤਾਂ ਉਹਦੇ ਉਹਦੀ ਜਿਹੜੀ ਉਹ ਜ਼ਿਆਦਾ ਸਟਰੋਂਗ ਹੁੰਦਾ ਗੋਲਡ, ਅਠਾਰਾਂ ਕੈਰਟ ਵਾਲਾ ਮਜ਼ਬੂਤ ਹੁੰਦਾ, ਤਾਂ ਉਹ ਮੈਂ ਜਿਹੜੇ ਵਜਨ ਘਟ ਗਿਆ, ਕੈਰਟ ਘਟ ਗਏ, ਸੈਟਿੰਗ ਆ ਜਾਂਦੀ।
ਹੂੰ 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 ਇਹ ਇਹ ਵੀ ਇੱਕ ਅੱਜ ਕੱਲ ਯੈਲੋ ਜਿਹੜਾ ਗੋਲਡ ਹੈ, ਪੀਲਾ ਗੋਲਡ ਆਪਾਂ ਕਹਿ ਦਿੰਦੇ ਵੀ, ਉਹ ਉਹਦੀ ਥਾਂ ਤੇ ਕਈ ਵਾਰੀ ਜਿਵੇਂ ਅੱਜ ਕੱਲ Rose Gold ਚੱਲਿਆ ਜਾਂ ਇਹ ਚੀਜ਼ਾਂ ਦੀ ਵੀ ਡਿਮਾਂਡ ਵਧੀਆ।
ਹਾਂ ਹਾਂ ਹਾਂ, ਉਹਨਾਂ ਦੀ ਹੈ। ਐਂਟੀਕ ਦਾ ਵੀ, ਐਂਟੀਕ ਗੋਲਡ ਚੱਲ ਪਿਆ, Rose Gold ਚੱਲ ਪਿਆ, ਇਹਨਾਂ ਚੀਜ਼ਾਂ ਦੀ ਹੈ, ਉਹਨੂੰ ਖੂਬਸੂਰਤ ਬਣਾਉਣ ਵਾਸਤੇ ਚੀਜ਼ਾਂ ਕਰਨੀਆਂ।
ਹਾਂ। ਰੇਟ ਦਾ ਕੋਈ ਫਰਕ ਹੁੰਦਾ ਇਹਨਾਂ ਦੇ ਵਿੱਚ?
ਨਹੀਂ, ਐਸਾ ਕੁਝ ਨਹੀਂ।
ਜਿਹੜੇ Rose Gold ਹੈ, ਇਹ ਕਲਰ ਹੀ ਵੱਖਰਾ ਹੈ ਕਿ ਗੋਲਡ ਵੱਖਰੇ ਤਰ੍ਹਾਂ ਦਾ ਗੋਲਡ ਹੈ ਕੋਈ?
ਇਹ ਉੱਪਰ ਕਲਰ ਚੜਾਇਆ ਜਾਂਦਾ ਗੋਲਡ ਦੇ, ਵੇਟਲੈਸ ਹੁੰਦਾ ਹੈ, ਇਹਦਾ weight ਨਹੀਂ ਹੁੰਦਾ, ਵੇਟਲੈਸ ਹੁੰਦਾ, ਪਰ ਉਹਦੇ ਨਾਲ ਥੋੜੀ ਜੁਐਲਰੀ ਜਿਹੜੀ ਹੈ ਡਿਫਰੈਂਟ ਬਣ ਜਾਂਦੀ ਹੈ, ਅਲੱਗ ਹਟ ਕੇ ਬਣ ਜਾਂਦੀ ਹੈ, ਬਸ ਉਹੀ।
ਅੱਛਾ। ਹੂੰ ਅਹ ਜੇ ਆਪਾਂ ਗੱਲ ਕਰੀਏ ਵੀ ਅਹ ਜਿਹੜਾ ਐਕਸਚੇਂਜ ਕਰਨਾ ਚਾਹੁੰਦੇ ਆ, ਕਈ ਵਾਰੀ ਕੋਈ ਬਾਹਰੋਂ ਗੋਲਡ ਲੈ ਕੇ ਆਉਂਦਾ ਹੈ, ਤਾਂ ਉਹ ਆਪਣੀ ਗੱਲ ਪਹਿਲਾਂ ਵੀ ਹੋਈ ਹੈ ਵੀ ਉਹ ਹੋਲਮਾਰਕ, ਜਿਵੇਂ ਆਪਾਂ ਕਹੀਏ ਜੇ ਬਾਹਰੋਂ ਗੋਲਡ ਕੋਈ ਲੈ ਕੇ ਆਉਂਦਾ ਤਾਂ ਉਹ ਕਈ ਆਪਾਂ ਦੇਖਿਆ ਵੀ ਏਅਰਪੋਰਟ ਤੇ ਫੜੇ ਵੀ ਜਾਂਦੇ ਆ ਜਾਂ ਕੋਈ ਏਦਾਂ ਦਾ ਚੱਕਰ ਬਣਦਾ, ਉਹਨਾਂ ਬਾਰੇ ਕੀ ਕਹੋਗੇ?
ਹਾਂਜੀ ਹਾਂ, ਉਹ ਜੀ
ਉਹ ਕਿੱਦਾਂ ਦਾ ਕੀ ਖਰੀਦ ਕਰ ਸਕਦੇ ਆ, ਕਿਉਂਕਿ ਐਨ ਆਰ I ਆਉਂਦੇ ਆ।
ਐਨ ਆਰ I ਆਉਂਦੇ, ਉਹਨਾਂ ਵਾਸਤੇ ਇੱਕ ਨਿਰਧਾਰਿਤ ਵਜ਼ਨ ਹੁੰਦਾ ਵੀ ਤੁਸੀਂ ਤੀਹ ਗ੍ਰਾਮ ਲਿਆ ਸਕਦੇ ਹੋ, ਵੀਹ ਗ੍ਰਾਮ ਲਿਆ ਸਕਦੇ ਹੋ, ਚਾਲੀ ਗ੍ਰਾਮ ਲਿਆ ਸਕਦੇ ਹੋ, ਉਹਨਾਂ ਕੀ ਉਹ ਲੈ ਕੇ ਆ ਸਕਦੇ।
ਅੱਛਾ। ਹੂੰ ਹੂੰ ਅੱਛਾ।
ਪਰ ਜੇ ਸਮਝੋ ਮੈਂ ਕਿਲੋ ਸੋਨਾ ਲਿਆਵਾਂ ਤਾਂ ਉਹ ਫੜਿਆ ਹੀ ਜਾਊਗਾ, ਹੋਰ ਕੀ ਹੋਊਗਾ।
ਹੂੰ
ਇਹ ਨਹੀਂ ਹੈ, ਮਤਲਬ ਇੱਕ ਹਰੇਕ ਗਵਰਨਮੈਂਟ ਨੇ, ਮਤਲਬ ਕੰਟਰੀ ਨੇ ਵੀ ਤੁਸੀਂ ਵੀਹ ਗ੍ਰਾਮ ਤੱਕ ਲੈ ਜਾ ਸਕਦੇ ਹੋ ਜਾਂ ਪੱਚੀ ਗ੍ਰਾਮ ਤੱਕ ਲੈ ਜਾ ਸਕਦੇ ਹੋ, ਉਹ ਲਿਆ ਕੇ ਲਿਆਂਦਾ ਫਿਰ ਆਪਦੇ ਕੋਈ।
ਹੂੰ ਇਹਦੇ ਵਿੱਚ ਓਹਲਾ ਬੜਾ ਹੈ ਤੇ ਮਹਿੰਗਾ ਵੀ ਬੜਾ ਹੈ ਕੰਮ, ਤੇ ਓਹਲਾ ਵੀ ਹੈ, ਤਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਕੋਈ ਸਲਾਹ ਦਿਓ ਵੀ ਜਿਹੜਾ ਵੀ ਇਹਦੇ ਤੋਂ ਕੋਈ ਧੋਖਾਧੜੀ ਤੋਂ ਬਚਿਆ ਜਾ ਸਕੇ।
ਹਾਂ, ਓਹਲਾ ਹੁਣ ਨਹੀਂ ਹੈ। ਹੁਣ ਜਦੋਂ ਦੀ Hallmarking ਕੀਤੀ ਹੈ ਗਵਰਨਮੈਂਟ ਨੇ ਜਾਂ H U I D gold ਕੀਤਾ, ਤਾਂ ਓਹਲੇ ਵਾਲੀ ਦਾ ਕੋਈ ਗੱਲ ਨਹੀਂ ਹੈਗੀ ਕਿਸੇ ਤਰ੍ਹਾਂ ਦੀ, ਕੋਈ ਕਸਟਮਰ ਨੂੰ ਪਤਾ ਹੈ।
ਅੱਛਾ। ਹੂੰ ਹੂੰ ਹੂੰ
ਫਿਰ ਇੱਕ ਸਭ ਤੋਂ ਵੱਡੀ ਗੱਲ ਬਰਾੜ ਸਾਹਿਬ ਮੈਂ ਤੁਹਾਨੂੰ ਦੱਸਦਾ ਵੀ B I S Care ਦੇ ਨਾਂ ਤੋਂ ਐਪ ਹੈ, ਉਸ ਨੂੰ ਤੁਸੀਂ ਆਪਣੇ ਮੋਬਾਈਲ 'ਚ ਡਾਊਨਲੋਡ ਕਰ ਲਓ।
ਹੂੰ ਅੱਛਾ। ਠੀਕ ਹੈ।
ਜਿੱਥੋਂ ਵੀ ਕਿਤੇ ਤੁਸੀਂ ਜੁਐਲਰੀ ਖਰੀਦ ਖਰੀਦਦੇ ਹੋ, B I S care ਦੇ ਨਾਂ ਤੋਂ ਤੁਸੀਂ ਐਪ ਇੱਕ ਉਹਨੂੰ ਆਪਣੇ ਮੋਬਾਈਲ ਤੇ ਲੋਡ ਕਰ ਲਓ।
B I B I S care ਠੀਕ ਹੈ। ਹੂੰ
ਜਿਹੜੇ ਜੁਐਲਰੀ ਤੁਸੀਂ ਖਰੀਦਦੇ ਹੋ ਉਹਦੇ ਬੈਕ ਸਾਈਡ ਤੇ ਲੇਜ਼ਰ ਨਾਲ ਲਿਖਿਆ ਹੁੰਦਾ B I S ਨੌਂ ਇੱਕ ਛੇ।
ਹੂੰ ਹੂੰ ਕੀ ਆਪਾਂ ਦਿਖਾ ਸਕਦੇ ਹਾਂ ਕੋਈ ਇਦਾਂ ਦੀ ਜੁਐਲਰੀ?
ਹਾਂ ਸ਼ੋਰ, ਮੈਂ ਦਿਖਾਣਾ, ਪਰ ਉਹ ਨਾ ਪੜ੍ਹੀ ਨਹੀਂ ਜਾਏਗੀ, ਉਹ ਉਹ ਨਾ ਲੈਂਸ ਨਾਲ ਹੀ ਪੜ੍ਹੀ ਜਾਏਗੀ।
ਅੱਛਾ। ਅੱਛਾ।
ਉਹਨੂੰ ਪੜ੍ਹਨਾ ਲੈਂਸ ਨਾਲ ਹੀ ਪਊਗਾ, ਪਰ ਮੈਂ ਇੱਥੇ ਸਾਡੇ ਆ ਲੱਗਿਆ ਹੋਇਆ ਇੱਕ, ਐਸੇ ਤੁਹਾਨੂੰ ਮੈਂ ਦਿਖਾ ਦੂੰਗਾ ਇਹਦੇ ਪਿਕਸ।
ਅੱਛਾ। ਹਾਂ, ਆਪਾਂ ਇਹ ਤੋਂ ਦੇਖ ਸਕਦੇ ਹਾਂ।
ਇਹਦੇ ਪਿੱਛੇ ਜਿਵੇਂ ਉਹ ਜਿਹੜਾ ਟ੍ਰਾਇੰਗੂਲਰ ਨਿਸ਼ਾਨ ਹੈ, ਉਹ B I B I S mark ਹੈ।
ਹੂੰ ਹੂੰ
ਜਿਹੜੀ ਬਾਈ ਕੈਰੇਟ ਨੌਂ ਇੱਕ ਛੇ ਹੈ, ਉਹ purity in carat and carat ਦੇ ਵਿੱਚ ਪਿਓਰਟੀ ਹੈ ਇਹਦੀ।
ਹਾਂਜੀ।
ਜਿਹੜਾ ਉਹ ਛੇ ਅਕਸ਼ਰਾਂ ਵਾਲੇ ਅਕਸ਼ਰ ਵਾਲੇ ਕ੍ਰੋਸ ਮਾਰੇ ਹੋਏ ਆ, ਹਾਂ, ਉਹਦੇ ਚ ਨੰਬਰ ਲਿਖੇ ਜਾਂਦੇ ਆ, ਅਲੱਗ-ਅਲੱਗ ਜੁਐਲਰੀ ਦੇ ਅਲੱਗ-ਅਲੱਗ ਨੰਬਰ ਹੁੰਦੇ ਆ।
ਹੂੰ H U I D ਲਿਖਿਆ। ਅੱਛਾ। ਓਕੇ।
ਉਹਦੇ ਚ H U D ਹਾਲ ਹਾਲਮਾਰਕਿੰਗ ਇਹਨੂੰ ਬੋਲਦੇ ਆ। ਉਹਦੇ ਨੰਬਰ ਜੇ ਤੁਸੀਂ ਉਹ ਜਿਹੜੇ ਨੰਬਰ ਹੈ, ਉਹ ਤੁਸੀਂ ਆਪਦੇ ਮੋਬਾਈਲ ਦੇ ਵਿੱਚ ਉੱਥੇ ਭਰੋਗੇ ਨੰਬਰ, ਉਹ ਤੁਹਾਡੀ ਜੁਐਲਰੀ ਦੀ ਪੂਰੀ ਡਿਟੇਲ ਆ ਜਾਣੀ ਹੈ ਵੀ ਕਿੰਨੇ ਕੈਰਟ ਦੀ ਹੈ, ਕਿੱਥੋਂ ਬਣੀ ਹੈ, ਕਿੱਥੋਂ ਹਾਲਮਾਰਕ ਹੋਈ ਹੈ।
ਹੂੰ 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 ਹੂੰ
ਤਾਂ ਉਹਦੇ ਚ ਕੋਈ ਓਹਲੇ ਵਾਲੀ ਗੱਲ ਹੀ ਨਹੀਂ ਹੈ।
ਮਤਲਬ ਫੋਨ ਦੀ ਐਪ ਦੇ ਵਿੱਚ ਉਹ ਸਾਰਾ ਕੁਝ ਆਇਆ।
ਸਾਰਾ ਕੁਝ ਤੁਹਾਡੇ ਤੁਹਾਡੀ ਜੇਬ 'ਚ ਹੈ। ਉਹ ਜੋ ਤੁਸੀਂ ਖਰੀਦ ਰਹੇ ਹੋ, ਤੁਹਾਡੀ ਜੇਬ 'ਚ ਤੁਹਾਨੂੰ ਪਤਾ ਹੈ ਵੀ ਮੈਂ ਕੀ ਖਰੀਦ ਰਿਹਾ।
ਅੱਛਾ। ਠੀਕ।
ਔਰ ਐਸੀ ਗੱਲ 'ਚ ਤਾਂ ਕੋਈ ਧੋਖਾਧੜੀ ਹੈ ਹੀ ਨਹੀਂ, ਬਿਲਕੁਲ ਨੀਟ ਐਂਡ ਕਲੀਨ ਸਿਸਟਮ ਹੈ ਇਹ।
ਹੂੰ
ਕਿਤੋਂ ਵੀ ਤੁਸੀਂ ਜੁਐਲਰੀ ਲੈਂਦੇ ਹੋ, ਤੁਸੀਂ ਆਪਦਾ ਉਹਨੂੰ
ਜੇ ਅ, ਅਸੀਂ ਲਾਸਟ ਸਵਾਲ ਲਈਏ ਅੱਜ ਆਪਾਂ, ਅ, ਲੱਗਦਾ ਕਿ ਜਿਹੜਾ ਰੇਟ ਹੈ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈਗਾ ਗੋਲਡ ਦਾ, ਇਹ ਅ, ਕਿੱਥੇ ਕੁ ਜਾ ਕੇ ਖੜੂਗਾ ਇਹ?
ਕੋਈ ਸੀਮਾ ਨਹੀਂ ਹੈ
ਕਿਉਂਕਿ ਮੇਨ ਸਵਾਲ ਹੈ ਇਹ, ਸਾਰਿਆਂ ਦਾ ਹੀ ਸਵਾਲ ਹੁੰਦਾ ਵੀ ਇਹ ਕਿੱਥੇ ਕੁ ਜਾ ਕੇ ਖੜੂ।
ਇਹਦੀ ਕੋਈ। ਦੇਖੋ, ਤੁਸੀਂ ਜੁਐਲਰੀ ਸ਼ਾਪ ਤੇ ਜਾਂਦੇ ਹੋ ਸ਼ਾਪਿੰਗ ਕਰਨ ਜਾਂ ਲੇਡੀਜ਼ ਜਾਂਦੇ ਆ, ਤੁਸੀਂ ਜਦੋਂ ਵੀ ਜਿਵੇਂ ਛੇ ਮਹੀਨਿਆਂ ਬਾਅਦ ਗਏ, ਸਾਲ ਬਾਅਦ ਗਏ, ਅੱਠ ਮਹੀਨਿਆਂ ਬਾਅਦ ਗਏ, ਦੋ ਸਾਲ ਬਾਅਦ ਗਏ, ਤੁਹਾਨੂੰ ਹਮੇਸ਼ਾ ਰੇਟ ਬੜਾ ਹੀ ਮਿਲੂਗਾ, ਘਟਿਆ ਨਹੀਂ ਮਿਲੂਗਾ।
ਹੂੰ ਹੂੰ
ਤਾਂ ਇਹਦਾ ਕੋਈ ਉਹ ਨਹੀਂ ਹੈਗਾ, ਸੀਮਾ ਨਹੀਂ ਹੈ ਇਹਦੀ, ਕਿੱਥੋਂ ਤੇ ਜਾਊਗਾ ਕਿੱਥੋਂ ਤੇ ਨਹੀਂ। ਬਸ ਜਦੋਂ ਖਰੀਦਣਾ ਉਦੋਂ ਖਰੀਦ ਲਓ, ਇਹ ਤਾਂ ਬੰਡਾ ਹੀ।
ਇੱਕ ਸਵਾਲ ਹੋਰ ਸ- ਜ਼ਿਹਨ ਚ ਆ ਰਿਹਾ ਕਿ ਕੀ ਇਹ ਗੋਲਡ ਦੇ ਵਿੱਚ ਇਨਵੈਸਟਮੈਂਟ ਹੋ ਸਕਦੀ ਹੈ? ਜਿਵੇਂ ਕੋਈ ਕਈ ਵਾਰੀ ਕੋਈ ਕਹਿੰਦਾ ਵੀ ਅਸੀਂ ਖਰੀਦ ਕੇ ਰੱਖ ਲਈਏ ਜਾਂ ਜੇ ਇੱਕ ਪ੍ਰਾਪਰਟੀ ਦੇ ਤੌਰ ਤੇ ਇਹਨੂੰ ਕਿੰਨਾ ਕੁ ਆਪਾਂ ਫਾਇਦੇਮੰਦ ਅ, ਗਿਣ ਸਕਦੇ?
ਹਾਂ ਹਾਂ ਨਹੀਂ, ਪੂਰਾ ਜਿਵੇਂ ਪ੍ਰਾਪਰਟੀ ਫਾਇਦੇਮੰਦ ਹੋ, ਮੈਂ ਗੋਲਡ ਫਾਇਦੇਮੰਦ।
ਹੂੰ
ਗੋਲਡ ਨੂੰ ਵੀ ਖਰੀਦਣਾ, ਖਰੀਦ ਕੇ ਉਹਦੀ ਸੇਵਿੰਗ ਵਾਸਤੇ ਜਿਹੜੇ ਬੰਦੇ ਖਰੀਦਦੇ ਆ, ਤਾਂ ਜੇ ਮੰਨ ਲਓ ਕਈ ਸੇਵਿੰਗ ਵਾਸਤੇ ਖਰੀਦਦੇ ਕਿ ਬੱਚਿਆਂ ਵਾਸਤੇ ਲੈ ਕੇ ਖਰੀਦਦੇ ਆ। ਅੱਜ ਜਿਹਨੇ ਮੰਨ ਲਓ ਇੱਕ ਲੱਖ ਰੁਪਏ ਤੋਲੇ ਦੇ ਹਿਸਾਬ ਨਾਲ ਸੋਨਾ ਲੈ ਲਿਆ, ਜਦੋਂ ਬੱਚਿਆਂ ਦਾ ਸ਼ਾਦੀ ਹੋਊਗੀ ਤਾਂ ਹੋ ਸਕਦਾ ਤਿੰਨ ਚਾਰ ਲੱਖ ਰੁਪਏ, ਪੰਜ ਲੱਖ ਰੁਪਏ ਤੋਲਾ ਹੋਵੇ, ਤਾਂ ਖਰੀਦਣਾ ਸ਼ਾਇਦ ਬੜਾ ਮੁਸ਼ਕਿਲ ਹੋ ਜਾਂਦਾ।
ਹੂੰ ਹੂੰ
ਤਾਂ ਸੇਵਿੰਗ ਵਾਸਤੇ ਬਹੁਤ ਬੜੀਆ ਇੱਕ ਇਹਦਾ ਇੱਕ ਹੋਰ ਵੀ ਹੈ ਵੀ ਮੰਨ ਲਓ ਪ੍ਰਾਪਰਟੀ ਆਪਣੇ ਕੋਲ ਇੱਕ ਕਰੋੜ ਰੁਪਏ ਦੀ ਪ੍ਰਾਪਰਟੀ ਪਈ ਹੈ, ਅੱਜ ਆਪਾਂ ਨੂੰ ਪੈਸੇ ਦੀ ਜ਼ਰੂਰਤ ਹੈ, ਇੱਕ ਮਿੰਟ 'ਚ ਆਪਣਾ ਕੈਸ਼ ਉਹ ਪ੍ਰਾਪਰਟੀ ਵਾਲਾ ਆਪਣੇ ਹੱਥ 'ਚ ਨਹੀਂ ਆਉਂਦਾ।
ਹੂੰ ਸਹੀ। ਹੂੰ ਹੂੰ ਬਿਲਕੁਲ।
ਗੋਲਡ ਤੁਹਾਡਾ, ਤੁਸੀਂ ਕਾਊਂਟਰ ਤੇ ਰੱਖੋ, ਆਪਦੀ ਪੇਮੈਂਟ ਲਓ,
ਹੂੰ
ਇੱਕ ਮਿੰਟ ਦੇ ਵਿੱਚ ਕੈਸ਼ ਹੋਣ ਵਾਲੀ ਚੀਜ਼ ਹੈ ਗੋਲਡ।
ਔਰ ਪੁਰਾਣੇ ਟਾਈਮ 'ਚ ਬਜ਼ੁਰਗ ਐਸੇ ਕਰਕੇ ਹੀ ਗੋਲਡ ਖਰੀਦ ਕੇ ਰੱਖਦੇ ਸੀਗੇ, ਕੋਈ ਜ਼ਮੀਨ ਲੈਣੀ ਹੈ, ਕੋਈ ਹੋਰ ਲੈਣਾ, ਫਟਾਫਟ ਗੋਲਡ ਵੇਚਿਆ ਤਾਂ ਆਪਦਾ ਜ਼ਮੀਨ ਲੈ ਲਈ।
ਹੂੰ
ਜ਼ਮੀਨਾਂ ਵੀ ਉਹਨਾਂ ਦੀਆਂ ਹੀ ਬਣੀਆਂ।
ਹੂੰ
ਤਾਂ ਗੋਲਡ ਔਰ ਪ੍ਰਾਪਰਟੀ ਇੱਕੋ ਰੇਸ਼ੋ 'ਚ ਹੈ ਸਾਰੇ।
ਸ਼ੁਕਰੀਆ ਸਮਾਂ ਦੇਣ ਲਈ।
Thank you.
ਤਾਂ ਇਹ ਸਨ ਸਾਡੇ ਨਾਲ ਸੋਨੂ ਵਰਮਾ ਜੀ, ਸ਼ਿਵਮ ਜਵੈਲਰਜ਼ ਕੋਟਕਪੂਰਾ ਤੋਂ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੀ ਗੋਲਡ ਹੈ ਇਹ ਵੀ ਇੱਕ ਪ੍ਰਾਪਰਟੀ ਹੋਈ ਹੈ ਜਿਹੜੀ ਤੁਹਾਡੇ ਔਖੇ ਵੇਲੇ ਕੰਮ ਆ ਸਕਦੀ ਹੈ। ਤਾਂ ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ ਹੈ, ਤੁਸੀਂ ਸਾਨੂੰ ਦੱਸਣਾ ਕਮੈਂਟ ਬਾਕਸ ਦੇ ਵਿੱਚ, ਤੇ ਜੁੜੇ ਰਹੋ ਸਾਡੇ ਨਾਲ ਹੋਰ ਇਦਾਂ ਦੀ ਇੰਟਰਵਿਊ ਲਈ। ਸ਼ੁਕਰੀਆ ਜੀ।
ਧੰਨਵਾਦ।